ਪੰਜਾਬ ਪੁਲਿਸ ਦੇ, ਉਹਨਾਂ ਨੂੰ ਨਿਊਡ ਜਿਹੜੀ ਵੀਡੀਓ ਬਣਾ ਕੇ ਬਲੈਕਮੇਲ ਕੀਤਾ ਜਾ ਰਿਹਾ ਸੀ, ਕੀ ਕਹਿਣਾ ਚਾਹੋਗੇ ਜੀ?
ਇਸ ਤਰ੍ਹਾਂ ਦੇਖੋ, ਮੇਰੀ ਜਾਣਕਾਰੀ 'ਚ ਤਾਂ ਇਹ ਗੱਲ ਹੁਣ ਤੁਹਾਡੇ ਦੱਸਣ ਨਾਲ ਆਈ ਆ ਅਤੇ ਮੈਂ ਜ਼ਰੂਰ ਇਹਦੇ ਬਾਰੇ ਪਤਾ ਕਰੂੰਗਾ। ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਾਰਟੀ ਇਹਦੇ 'ਤੇ ਜ਼ਰੂਰ ਵਿਚਾਰ ਕਰੂਗੀ ਔਰ ਜੋ ਵੀ ਬਣਦੀ ਆ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਤੇ ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਕਈ ਗੈਂਗਸਟਰ ਦੇ ਨਾਲ ਜਿਹੜੇ ਉਹਨਾਂ ਦੇ ਲਿੰਕ ਨੇ, ਉਹ ਵੀ ਜਿਹੜੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਤੇ ਜਿਹੜਾ ਅਸਲਾ ਅਸਲਾ ਸ਼ਰੇਆਮ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ, ਕਿਸ ਕਿਆ ਦੇ ਦੇ ਉਸ ਨੂੰ?
ਦੇਖੋ, ਇਹ ਗੱਲਾਂ ਜਿਹੜੀਆਂ ਨੇ ਹੁਣ ਮੈਂ ਇਹਦੇ ਬਾਰੇ ਹਜੇ ਕੁਛ ਨਹੀਂ ਕਹਿ ਸਕਦਾ। ਤੁਸੀਂ ਮੈਨੂੰ ਬਿਲਕੁਲ ਤੁਸੀਂ ਮੇਰੇ ਤੋਂ ਇਹ ਗੱਲ ਪੁੱਛ ਰਹੇ ਹੋ ਔਰ ਤੁਸੀਂ ਤੁਹਾਡੇ ਦੁਆਰਾ ਮੈਨੂੰ ਦੱਸੀ ਜਾ ਰਹੀ ਹੈ, ਔਰ ਮੈਂ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੈ ਤਾਂ ਭਾਰਤੀ ਜਨਤਾ ਪਾਰਟੀ ਕਦੇ ਵੀ ਇਸ ਤਰ੍ਹਾਂ ਦੀਆਂ ਕੋਈ ਵੀ ਗੱਲਾਂ ਉਹਨਾਂ ਦੇ ਖਿਲਾਫ ਆ। ਸਾਡਾ ਕੋਈ ਵੀ ਵਰਕਰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਅਸੀਂ ਨਹੀਂ ਸਮਝਦੇ ਵੀ ਉਹਦੀ ਕੋਈ ਕਿਤੇ ਇੱਦਾਂ ਦੀ ਹੋ ਸਕਦੀ ਆ। ਔਰ ਇਹ ਪਰਚਾ ਹੋਇਆ, ਅਗਰ ਇਹ ਸਹੀ ਆ ਤਾਂ then ਉਹਨੂੰ ਸਜ਼ਾ ਮਿਲੂ, ਬਟ ਅਗਰ ਇਹ ਗੱਲ ਨੂੰ ਤਾਂ ਸਾਬਤ ਵੀ ਕਰਨਾ ਪੈਂਦਾ ਨਾ। ਪਰਚੇ ਤਾਂ ਅੱਜ ਕੱਲ੍ਹ ਬਹੁਤ ਹੋ ਰਹੇ ਨੇ, ਕਿਉਂਕਿ ਜਦੋਂ ਦੀਆਂ ਸਰਕਾਰਾਂ ਬਣੀਆਂ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਕੀ ਗੱਲ ਹੋ ਜਾਂਦੀ ਆ। ਅਗਰ ਇਹਦੇ ਵਿੱਚ ਸੱਚਾਈ ਆ ਤਾਂ ਉਹਦਾ ਜ਼ਰੂਰ ਅਸੀਂ ਵੀ ਆਪਣੇ ਤੌਰ 'ਤੇ ਜਾਂਚ ਪੜਤਾਲ ਕਰਾਂਗੇ। ਅਗਰ ਇਹ ਹੋਇਆ ਤਾਂ ਸਾਨੂੰ ਵੀ ਜਲਦੀ ਇਹਦੇ ਬਾਰੇ ਪਤਾ ਲੱਗ ਜੂ, ਅਸੀਂ ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ।
ਅਸਤੀਫੇ ਦੀ ਮੰਗ ਕਰੋਗੇ ਜੀ ਅਗਰ ਪਾਰਟੀ?
ਨਹੀਂ, ਉਹਦੇ 'ਚ ਇਸ ਤੋਂ ਬਾਅਦ ਪਾਰਟੀ ਹਾਈ ਕਮਾਨ ਔਰ ਸਾਡੀ ਕੋਰ ਗਰੁੱਪ ਦੇ ਵਿੱਚ ਬੈਠ ਕੇ ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ ਜੋ ਵੀ ਆ, ਔਰ ਜੋ ਵੀ ਪਾਰਟੀ ਹਾਈ ਕਮਾਨ ਦਾ ਨਿਰਣੈ ਹੋਊ ਉਹਦੇ ਅਨੁਸਾਰ ਕਾਰਵਾਈ ਹੋਊਗੀ।
ਤੇ ਸਰ, ਕੋਈ ਪਾਰਟੀ ਵੈਰੀਫਾਈ ਨਹੀਂ ਕਰਦੀ ਬੰਦਾ ਜਦੋਂ ਪਾਰਟੀ 'ਚ ਸ਼ਾਮਲ ਹੁੰਦਾ, ਜਦੋਂ ਕਿ- ਕਿੰਨੇ ਸਮੇਂ
ਕਿਉਂਕਿ ਦੱਸਿਆ ਰਿਹਾ ਅੱਗੇ ਵੀ ਕਈ ਮੁਕੱਦਮੇ ਦਰਜ ਹੈ ਜੀ ਇਹਨਾਂ ਤੇ।
ਨਹੀਂ, ਐਸਾ
ਕਿ ਕਦੋਂ ਪੁਰਾਣੇ ਭਾਜਪਾ ਤੋਂ ਕਿ ਬ- ਬਾਅਦ ਚ ਸ਼ਾਮਲ ਹੋਇਆ?
ਨਹੀਂ, ਐਸਾ ਹੈ, ਦੇਖੋ, ਉਹਨਾਂ ਦੇ ਪਿਤਾ ਜੀ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਨੇ ਜੁਆਇਨ ਕੀਤੀ ਔਰ ਉਹ ਲਗਾਤਾਰ ਕੌਂਸਲਰ ਰਹੇ ਨੇ ਅਤੇ ਕੌਂਸਲਰ ਦਾ ਇੱਕ ਆਪਣਾ ਰੁਤਬਾ ਹੁੰਦਾ। ਸੋ ਉਹਨਾਂ ਨੇ ਪਾਰਟੀ ਜੁਆਇਨ ਕੀਤੀ ਆ। ਹੁਣ ਜਿਹੜਾ ਬੰਦਾ ਇੱਕ ਕੌਂਸਲਰ ਆ, ਜਿਹੜਾ ਪਬਲਿਕ ਦੀ ਨੁਮਾਇੰਦਗੀ ਕਰਦਾ, ਅਸੀਂ ਉਹਨੂੰ ਕਿਵੇਂ ਤੁਸੀਂ ਉਹਨੂੰ ਵੈਰੀਫਾਈ ਕਰ ਸਕਦੇ ਹੋ? ਠੀਕ ਹੈ ਨਾ? ਵੈਰੀਫਾਈ ਤਾਂ ਆਲਰੇਡੀ ਜਿਹੜਾ ਜਨਤਾ ਦਾ ਨੇਤਾ ਅਤੇ ਉਹ ਵੈਰੀਫਾਈ ਆ। ਬਟ ਹਾਂ, ਅਗਰ ਅੱਗੇ ਉਹਨਾਂ ਦੇ ਪਰਿਵਾਰ 'ਚੋਂ, ਜਿਵੇਂ ਉਹਨਾਂ ਦਾ ਬੇਟੇ ਦੀ ਆਪਾਂ ਗੱਲ ਕਰ ਰਹੇ ਵੀ ਉਹਨਾਂ ਨੇ ਇਹ ਕੁਛ ਇਸ ਤਰ੍ਹਾਂ ਦਾ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਅਤੇ ਉਹ ਹੁਣ ਗੱਲ ਤੁਸੀਂ ਦੱਸੀ ਹੈ ਮੈਨੂੰ, ਅਸੀਂ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਜੋ ਵੀ ਗੱਲ ਹੋਊਗੀ ਮੈਂ ਜ਼ਰੂਰ ਤੁਹਾਡੇ ਨਾਲ ਦੁਬਾਰਾ ਸਾਂਝੀ ਕਰੂੰਗਾ।
ਸਰ, ਇੱਕ ਐਫ ਆਈ ਵੀ ਦਰਜ ਹੋਈ ਆ ਆਪਣੇ ਲੁਧਿਆਣੇ ਮਾਡਲ ਟਾਊਨ ਥਾਣੇ 'ਚ।
ਹੂੰ, ਪਤਾ ਲੱਗਿਆ ਮੈਨੂੰ।
ਠੀਕ। ਸਰ ਮਾ ਸਰ, ਮਾਮਲਾ ਦੱਸ ਦਿਓ ਕਿ ਐਫ ਆਈ ਦਰਜ ਜਿਹੜੀ ਹੋਈ ਹੈ।
ਉਹ ਛੱਡ ਦੇ, ਉਹਨੂੰ ਪਹਿਲਾਂ ਦੱਸਿਆ ਹੋਇਆ।
ਸਰ, ਆਹ ਜਿਹੜਾ ਗੁਰਵੀਰ ਸਿੰਘ ਗਰਚਾ ਉਹਨਾਂ ਤੇ ਪਰਚਾ ਦਰਜ ਹੋਇਆ ਜੀ।